ਭਾਈ, ਮਰੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ, ਅੱਗ ਸਾੜ ਦਿੰਦੀ ਹੈ ਜਾਂ ਦੱਬਿਆਂ ਮਿੱਟੀ ਖਾ ਜਾਂਦੀ ਹੈ। ਇਹ ਆਪਾਂ ਕੱਲ੍ਹ ਪੰਕਤੀਆਂ ਵਿਚਾਰ ਲਈਆਂ ਸੀ, ਦੁਬਾਰੇ ਇਹ ਪੰਕਤੀਆਂ ਰਿਪੀਟ ਹੋ ਰਹੀਆਂ ਨੇ। ਮਹਾਰਾਜ ਕਹਿੰਦੇ ਉਹ ਨਾ ਬਾਲਾ ਬੁੱਢਾ ਭਾਈ ਦਾ ਭਾਵ ਹੈ, ਪਹਿਲਾਂ ਵਾਲਾ ਦੱਸਿਆ ਵੀ ਮਰੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ, ਕਈ ਲੋਕ ਜਲ ਪ੍ਰਵਾਹ ਕਰ ਦਿੰਦੇ ਨੇ, ਮੱਛੀਆਂ ਮੁੱਛੀਆਂ ਖਾ ਜਾਂਦੀਆਂ ਨੇ ਤੇ ਚਿਖਾ ਤੇ ਚੜ੍ਹਾ ਕੇ ਸਾੜ ਦਿੱਤਾ ਜਾਂਦਾ, ਸੁਆਹ ਬਣ ਜਾਂਦੀ ਹੈ। ਜਿਹੜੇ ਮ੍ਰਿਤਕ ਸਰੀਰ ਨੂੰ ਦੱਬਿਆ ਜਾਂਦਾ, ਉਹ ਮਿੱਟੀ ਬਣ ਜਾਂਦਾ, ਉਹਨੂੰ ਮਿੱਟੀ ਕੋਈ ਖਾ ਜਾਂਦੀ ਹੈ। ਅੱਗੇ ਮਹਾਰਾਜ ਨੇ ਦੱਸਿਆ ਉਹ ਨਾ ਬਾਲਾ ਬੁੱਢਾ ਭਾਈ। ਮਹਾਰਾਜ ਕਹਿੰਦੇ ਜੀਵ ਆਤਮਾ ਪਰਮਾਤਮਾ ਦੀ ਅੰਸ਼ ਹੈ, ਜੋ ਨਾ ਕਦੇ ਬਾਲਕ ਹੈ ਤੇ ਨਾ ਕਦੇ ਬੁੱਢਾ ਹੈ। ਜਿਹੜਾ ਜੀਵ ਆਤਮਾ ਆ ਬੋਲ ਰਿਹਾ, ਇਹ ਨਾ ਬੱਚਾ ਤੇ ਨਾ ਬੁੱਢਾ, ਇਹਦੀ ਕੋਈ ਵੀ ਉਮਰ ਨਹੀਂ ਹੈ, ਇਹ ਸਦਾ ਅਮਰ ਹੈ। ਜੀਵ ਆਤਮਾ ਅਮਰ ਹੈ, ਪਰਮਾਤਮਾ ਦੀ ਅੰਸ਼ ਬੰਸ਼ ਆ ਵੀ ਪਰਮਾਤਮਾ ਦੀ ਅੰਸ਼ ਬੰਸ਼ ਹੀ ਹੈ। ਜੋ ਆ ਮਿੱਟੀ ਦਾ ਪੁਤਲਾ ਹੈ ਸਰੀਰ, ਪਰ ਇਹਨੇ ਸੁਆਹ ਹੋ ਜਾਣਾ, ਕੁਝ ਸਮੇਂ 'ਚ ਖਤਮ ਹੋ ਜਾਣਾ। ਪਰ ਜੀਵ ਆਤਮਾ ਨਾ ਬੁੱਢਾ ਤੇ ਨਾ ਜਵਾਨ ਤੇ ਨਾ ਉਹ ਬੱਚਾ। ਜੀਵ ਆਤਮਾ ਪਰਮਾਤਮਾ ਦੀ ਅੰਸ਼ ਹੈ, ਜੋ ਨਾ ਕਦੇ ਬਾਲਕ ਹੈ ਤੇ ਨਾ ਕਦੇ ਬੁੱਢਾ ਹੈ, ਉਹ ਕਦੇ ਨਹੀਂ ਮਰਦਾ। ਸਰੀਰ ਹੀ ਕਦੇ ਬਾਲਕ ਹੈ, ਕਦੇ ਜਵਾਨ ਹੈ, ਕਦੇ ਬੁੱਢਾ ਹੈ। ਸਰੀਰ ਹੀ ਬੱਚਾ ਬੁੱਢਾ ਹੁੰਦਾ ਹੈ। ਨਵ ਜੰਮਿਆ ਬੱਚਾ ਬੱਚਾ ਕਹਿੰਦੇ ਆ, ਛੋਟਾ ਸਰੀਰ ਹੈ, ਜਵਾਨ ਹੋ ਗਿਆ, ਗੱਭਰੂ ਹੋ ਗਿਆ ਜਵਾਨ, ਤੇ ਜਦੋਂ ਜਰ ਲੱਗ ਗਈ ਬੁਢੇਪਾ, 50 ਤੋਂ ਬਾਅਦ ਬੁਢੇਪਾ ਸ਼ੁਰੂ ਆ, 60 ਤੋਂ ਬਾਅਦ ਕਹਿ ਲਓ ਚਲੋ। ਪਰ ਜੀਵਾਤਮਾ ਦੀ ਕੋਈ ਉਮਰ ਨਹੀਂ ਹੈ। ਇਹ ਨਾ ਬੱਚਾ, ਨਾ ਬੁੱਢਾ, ਨਾ ਬਾਲਕ ਆ, ਨਾ ਜਵਾਨ ਹੈ। ਇਸ ਜੀਵ ਆਤਮਾ ਵਾਸਤੇ ਮਨੁੱਖ ਨੇ ਕੁਝ ਨਹੀਂ ਕਰਿਆ ਮਨੁੱਖੀ ਜੀਵਨ ਅੰਦਰ। ਨਾਨਕ ਦਾਸ ਸਾਧ ਸਰਨਾਈ। ਹੇ ਦਾਸ ਨਾਨਕ, ਗੁਰੂ ਦੀ ਸ਼ਰਨ ਪਿਆਂ ਹੀ, ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਮੌਤ ਦੇ ਡਰ ਸਹਿਮ ਤੋਂ ਪਾਰ ਲੰਘ ਸਕਦਾ ਹੈ। ਗੁਰ ਪ੍ਰਸਾਦ ਭਉ ਪਾਰ ਪਰਾਈ, ਵੀ ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਮੌਤ ਦੇ ਡਰ ਸਹਿਮ ਤੋਂ ਪਾਰ ਲੰਘ ਜਾਂਦਾ ਹੈ। ਉਹਨੂੰ ਫਿਰ ਨਾ ਤਾਂ ਮੌਤ ਦਾ ਡਰ ਆ ਕੋਈ ਤੇ ਨਾ ਲੰਬੀ ਜ਼ਿੰਦਗੀ ਜੀਣ ਦਾ ਕੋਈ ਆਸ ਆ।
ਗੁਰਬਾਣੀ 'ਚ ਪੰਕਤੀ ਵੀ ਆ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਬਸ ਉਹ ਨਿਰਲੇਪ ਰਹਿ ਕੇ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ। ਉਹਨੂੰ ਆਏ ਦੀ ਖੁਸ਼ੀ ਨਹੀਂ ਤੇ ਗਏ ਦੀ ਗਮੀ ਨਹੀਂ। ਮਨੁੱਖ ਹੀ ਇਸ ਕੰਮ ਦੇ ਵਿੱਚ ਫਸਿਆ, ਜਿਹੜਾ ਮਨਮੁਖ ਹੈ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਜਿਹੜਾ ਉਹ ਆਉਣ ਦੀ ਖੁਸ਼ੀ ਮਨਾਉਂਦਾ, ਬੜੀਆਂ ਲਹਿਰਾਂ ਬਹਿਰਾਂ ਲੱਗਦੀਆਂ ਜਦੋਂ ਆਉਂਦਾ, ਮਾਇਆ ਆਉਂਦੀ ਆ, ਐਂ ਕਹਿ ਲਓ, ਜਾਂ ਕੋਈ ਚੀਜ਼ ਆ ਗਈ ਘਰ ਦੇ ਵਿੱਚ, ਜਾਂ ਕੋਈ ਘਰ ਸੋਹਣਾ ਬਣ ਗਿਆ, ਉਦੋਂ ਖੁਸ਼ੀਆਂ ਮਨਾਉਂਦਾ, ਭੰਗੜੇ ਪਾਉਂਦਾ। ਜਦੋਂ ਜਾਂਦੀ ਆ ਚੀਜ਼, ਫਿਰ ਉਦੋਂ ਰੋਂਦਾ। ਗੁਰਬਾਣੀ ਵਿੱਚ ਪੰਕਤੀ ਵੀ ਆ, ਇਹ ਭਗਤ ਸਾਹਿਬਾਨ ਦੀ ਬਾਣੀ ਚੋਂ ਆ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ। ਆ ਮਿੱਟੀ ਦਾ ਪੁਤਲਾ ਨਾ ਜਿਹੜਾ, ਦੇਖੋ ਕੈਸੇ ਨੱਚਦਾ ਫਿਰਦਾ। ਮਹਾਰਾਜ ਨੇ ਸਮਝਾਉਣਾ ਕੀਤਾ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਮਹਾਰਾਜ ਕਹਿੰਦੇ ਜਦੋਂ ਕੁਛ ਇਹਦੇ ਕੋਲ ਖੁੱਸ ਜਾਂਦਾ, ਉਦੋਂ ਇਹ ਰੋਣ ਲੱਗ ਜਾਂਦਾ, ਜਦੋਂ ਕੁਛ ਆਉਂਦਾ ਫਿਰ ਦੇਖ ਕਿਵੇਂ ਨੱਚਦਾ। ਇਹ ਗੁਰਬਾਣੀ ਦੀ ਪੰਕਤੀ ਆ ਜੀ, ਭਗਤ ਰਵਿਦਾਸ ਸਾਹਿਬ ਦੀ ਬਾਣੀ ਆ ਮੇਰਾ ਖਿਆਲ, ਉਹਦੇ 'ਚ ਪੰਕਤੀ ਆ। ਇੱਥੇ ਵੀ ਮਹਾਰਾਜ ਨੇ ਇਹੀ ਸਮਝਾਇਆ, ਨਾਨਕ ਦਾਸ ਸਦਾ ਸਾਧ ਸਰਨਾਈ। ਸਾਧ ਕਿਹੜਾ? ਗੁਰੂ, ਸ਼ਬਦ ਗੁਰੂ ਸਾਧੂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਵਰਗੇ ਸਾਧੂ ਨਹੀਂ ਸਾਨੂੰ ਲੱਭਣੇ, ਜਿੱਥੇ ਮਰਜ਼ੀ ਤੁਰੇ ਫਿਰੀਏ, ਪਰ ਗੁਰੂ ਦੀ ਸ਼ਰਨ, ਗੁਰੂ ਸਾਧੂ ਦੀ ਸ਼ਰਨ ਪੈਣਾ। ਫੇਰ ਮਹਾਰਾਜ ਨੇ ਦੱਸਿਆ, ਗੁਰ ਪ੍ਰਸਾਦ ਭਉ ਪਾਰ ਪਰਾਹੀ। ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਮੌਤ ਦੇ ਡਰ ਸਹਿਮ ਤੋਂ ਪਾਰ ਲੰਘ ਸਕਦਾ ਹੈ। ਅਗਲੇ ਸ਼ਬਦ 'ਚ ਦੱਸਦੇ ਨੇ ਮਹਾਰਾਜ, ਆਸਾ ਮਹੱਲਾ ਪੰਜਵਾਂ, ਸਦਾ ਸਦਾ ਆਤਮ ਪ੍ਰਗਾਸ, ਸਾਧ ਸੰਗਤ ਹਰ ਚਰਨ ਨਿਵਾਸ। ਹੇ ਭਾਈ, ਉਸ ਮਨੁੱਖ ਨੂੰ ਸਦਾ ਕਾਇਮ ਰਹਿਣ ਵਾਲਾ ਆਤਮਿਕ ਜੀਵਨ ਦਾ ਚਾਨਣ ਮਿਲ ਜਾਂਦਾ ਹੈ। ਕਿਸ ਨੂੰ? ਸਾਧ ਸੰਗਤ ਹਰ ਚਰਨ ਨਿਵਾਸ, ਜਿਹੜਾ ਗੁਰੂ ਸਾਧੂ ਦੀ ਸੰਗਤ ਵਿੱਚ ਰਹਿ ਕੇ ਜਿਸ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। RAM ਨਾਮ ਨਿਤ ਜਪ ਮਨ ਮੇਰੇ, ਸੀਤਲ ਸਾਂਤ ਸਦਾ ਸੁਖ ਪਾਵੇ। ਕਿਲਬਿਖ ਜਾਏ ਸਭੇ ਮਨ ਤੇਰੇ। ਮਹਾਰਾਜ ਕਹਿੰਦੇ, ਹੇ ਮੇਰੇ ਮਨ, ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਮੇਰੇ ਮਨ, ਸਦਾ ਪਰਮਾਤਮਾ ਦਾ ਨਾਮ ਜਪਿਆ ਕਰ। ਹੇ ਮਨ, ਨਾਮ ਦੀ ਬਰਕਤ ਨਾਲ ਤੇਰੇ ਸਾਰੇ ਪਾਪ ਦੂਰ ਹੋ ਜਾਣਗੇ, ਤੇਰਾ ਆਪਾ ਠੰਡਾ ਠਾਰ ਹੋ ਜਾਏਗਾ, ਤੇਰੇ ਅੰਦਰ ਸ਼ਾਂਤੀ ਪੈਦਾ ਹੋ ਜਾਏਗੀ, ਤੂੰ ਸਦਾ ਆਤਮਿਕ ਆਨੰਦ ਮਾਣਦਾ ਰਹੇਗਾ। ਆਤਮਿਕ ਆਨੰਦ ਵੀ ਜੀਵ ਆਤਮਾ ਸਦਾ ਸੁਖੀ, ਸਦਾ ਆਨੰਦ ਵਿੱਚ ਰਹਿੰਦਾ, ਦੁਖੀ ਨਹੀਂ ਹੁੰਦਾ।
ਦੁਖੀ ਤਾਂ ਮਨ ਹੀ ਜ਼ਿਆਦਾ ਹੁੰਦਾ ਨਾ, ਕੋਈ ਸਰੀਰਕ ਪ੍ਰੋਬਲਮ ਆ ਤਾਂ ਵੀ ਮਨ ਦੁਖੀ। ਫੇਰ ਮਹਾਰਾਜ ਕਹਿੰਦੇ ਤੇਰਾ ਜੀਵ ਆਤਮਾ ਜਿਹੜਾ ਤੇਰਾ ਮਨ ਸਦਾ ਆਨੰਦ ਵਿੱਚ ਰਹੇਗਾ। ਪਰ ਕੰਮ ਤੈਨੂੰ ਆਹ ਕਰਨਾ ਪੈਣਾ, ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਪੈਣਾ। ਅੱਗੇ ਦੱਸਦੇ ਨੇ ਸਤਿਗੁਰੂ, ਕਹੋ ਨਾਨਕ ਜਾ ਕੇ ਪੂਰਨ ਕਰਮ। ਪਰ ਨਾਨਕ ਆਖਦਾ ਹੈ ਜਿਸ ਮਨੁੱਖ ਦੇ ਪੂਰੇ ਭਾਗ ਜਾਗਦੇ ਹਨ। ਪੂਰੇ ਭਾਗ ਜਾਗਣਗੇ ਜਦੋਂ ਭਾਈ ਗੁਰਮਤਿ ਮੁਤਾਬਕ ਜੀਵਨ ਬਸਰ ਕਰਾਂਗੇ। ਇਹ ਪੂਰੇ ਭਾਗ ਕਿਹੜੇ ਆ? ਉਹ ਜਾਗ ਪੈਂਦੇ ਨੇ। ਪੂਰੇ ਭਾਗ ਬਣਦੇ ਕਿਹੜੇ? ਮਨੁੱਖੇ ਜਨਮ ਦੇ ਵਿੱਚ ਹੀ ਕੀਤੇ ਹੋਏ ਕਰਮਾਂ ਦੇ ਭਾਗ। ਜੇ ਕੋਈ ਮਤਲਬ ਤਕਲੀਫ ਆਉਂਦੀ ਆ ਜਾਂ ਕੋਈ ਝਮੇਲਾ ਪੈਂਦਾ, ਉਹ ਕਰਮ, ਅਗਲਾ ਕਹਿੰਦਾ ਉਹ ਕਰਮਾਂ ਦੀ ਗੱਲ ਆ। ਕਰਮ ਕਿਹੜੇ ਆ? ਕਰਮ ਮਾੜੇ ਕਰੇ ਆ ਤਾਂ ਝਮੇਲਾ ਪੈ ਗਿਆ। ਜੇ ਚੰਗੇ ਕਰਮ ਆ ਤਾਂ ਤੇਰਾ ਜੀਵ ਆਤਮਾ ਸੁਖੀ ਹੈ, ਤਨ ਕਰਕੇ ਵੀ ਸੁਖੀ, ਮਨ ਕਰਕੇ ਵੀ ਸੁਖੀ। ਮਹਾਰਾਜ ਕਹਿੰਦੇ ਕਹੋ ਨਾਨਕ ਜਾ ਕੇ ਪੂਰਨ ਕਰਮ। ਗੁਰੂ ਮਹਾਰਾਜ ਜੀ ਕਹਿੰਦੇ ਨੇ ਜਿਸ ਮਨੁੱਖ ਦੇ ਪੂਰੇ ਭਾਗ ਜਾਗਦੇ ਹਨ, ਫੇਰ ਕੀ ਹੁੰਦਾ? ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ। ਉਹੀ ਸਤਿਗੁਰੂ ਨੂੰ ਮਿਲਦਾ ਹੈ ਤੇ ਸਭ ਗੁਣਾਂ ਨਾਲ ਭਰਪੂਰ ਪਰਮਾਤਮਾ ਨੂੰ ਮਿਲਦਾ ਹੈ। ਅੱਗੇ ਦੱਸਦੇ ਨੇ ਮਹਾਰਾਜ, ਦੂਜੇ ਘਰ ਕੇ 34, ਦੂਜੇ ਘਰ ਕੇ 34, ਦੂਜੇ ਘਰ ਕੇ 34 ਦਾ ਭਾਵ ਹੈ ਦੂਜੇ ਘਰ ਕੇ 34 ਆਰੰਭ ਵਿੱਚ ਸਿਰਲੇਖ ਆਇਆ ਸੀ ਘਰ ਦੂਜਾ, ਮਹੱਲਾ ਪੰਜਵਾਂ। ਘਰ ਦੂਜੇ ਦੇ ਸੰਗ੍ਰਹਿ ਵਿੱਚ 38 ਸ਼ਬਦ ਹਨ। ਆਸਾ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ ਜਾ ਕਾ ਹਰ ਸੁਆਮੀ ਪ੍ਰਭ ਬੇਲੀ, ਪੀੜ ਗਈ ਫਿਰ ਨਹੀਂ ਦੁਹੇਲੀ। ਮਹਾਰਾਜ ਕਹਿੰਦੇ ਹੇ ਭਾਈ, ਸਭ ਜੀਵਾਂ ਦਾ ਮਾਲਕ ਹਰ ਪ੍ਰਭੂ ਜਿਸ ਦਾ ਮਦਦਗਾਰ ਬਣ ਜਾਂਦਾ ਹੈ, ਪੀੜ ਗਈ ਫਿਰ ਨਹੀਂ ਦੁਹੇਲੀ, ਉਸ ਦਾ ਹਰੇਕ ਕਿਸਮ ਦਾ ਦੁੱਖ ਦਰਦ ਦੂਰ ਹੋ ਜਾਂਦਾ ਹੈ, ਉਸ ਨੂੰ ਮੁੜ ਕਦੇ ਦੁੱਖ ਘੇਰ ਨਹੀਂ ਸਕਦਾ। ਰਹਾਉ। ਕਰ ਕਿਰਪਾ ਚਰਨ ਸੰਗ ਮੇਲੀ, ਕਰ ਕਿਰਪਾ ਚਰਨ ਸੰਗ ਮੇਲੀ। ਮਹਾਰਾਜ ਕਹਿੰਦੇ ਹੇ ਭਾਈ, ਜਿਸ ਜੀਵ ਨੂੰ ਪਰਮਾਤਮਾ ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ ਤੇ ਫਿਰ ਸੁਖ ਸਹਿਜ ਆਨੰਦ ਸੁਹੇਲੀ, ਉਸ ਦੇ ਅੰਦਰ ਸੁੱਖ ਆਨੰਦ ਆਤਮਿਕ ਅਡੋਲਤਾ ਆ ਵਸਦੇ ਹਨ, ਉਸ ਦਾ ਜੀਵਨ ਸੁਖੀ ਹੋ ਜਾਂਦਾ ਹੈ।
ਹੁੰਦਾ ਫਿਰ ਕਦੋਂ ਆ? ਸਾਧ ਸੰਗ ਗੁਣ ਗਾਏ ਅਤੋਲੀ। ਗੁਰੂ ਸਾਧੂ ਦੀ ਸੰਗਤ ਦੇ ਵਿੱਚ ਬੈਠ ਕੇ ਗੁਣ ਗਾਉਣੇ ਤੇ ਸੁਣਨੇ ਇੱਕ ਬਰਾਬਰ ਹੀ ਹੁੰਦਾ ਜੀ। ਹੁਣ ਇੱਕ ਜਣਾ ਚਲੋ ਬਾਣੀ ਬੋਲ ਰਿਹਾ, ਸੁਣਾ ਰਿਹਾ ਤੇ ਦੂਜੇ ਆਪਾਂ ਸੁਣ ਰਹੇ ਹਾਂ, ਪੜ੍ਹਨਾ ਤੇ ਸੁਣਨਾ ਇੱਕ ਬਰਾਬਰ ਹੀ ਹੈ। ਗੁਰੂ ਸਾਧੂ ਦੀ ਸੰਗ ਕਰੀਏ, ਸਾਧ ਸੰਗ ਗੁਣ ਗਾਏ ਅਤੋਲੀ। ਸਾਧ ਸੰਗਤ ਵਿੱਚ ਪਰਮਾਤਮਾ ਦੇ ਗੁਣ ਗਾ ਕੇ ਮਨੁੱਖ ਦਾ ਜੀਵਨ ਇਤਨਾ ਉੱਚਾ ਹੋ ਜਾਂਦਾ ਹੈ ਕਿ ਉਸ ਦੇ ਹਰ ਸਿਮਰਤ ਨਾਨਕ ਭਈ ਅਮੋਲੀ। ਮਹਾਰਾਜ ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਦੇ ਬਰਾਬਰ ਦਾ ਕੋਈ ਨਹੀਂ ਮਿਲ ਸਕਦਾ, ਉਸ ਦੀ ਕੀਮਤ ਦਾ ਕੋਈ ਨਹੀਂ, ਉਸ ਦੀ ਕੀਮਤ ਦਾ ਕੋਈ ਨਹੀਂ ਮੁੱਲ, ਐਂ ਕਹਿ ਲੈਂਦੇ ਹਾਂ, ਕੋਈ ਬੇਸ਼ਕੀਮਤੀ ਹੋ ਜਾਂਦਾ। ਅੱਗੇ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਖੇਲਤ ਸਭ ਜੂਏ ਹਾਰੇ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਖੇਲਤ ਸਭ ਜੂਏ ਹਾਰੇ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਮਿਲ ਬੈਠਦਾ ਹੈ, ਉਹ ਕਾਮ ਕ੍ਰੋਧ ਮਾਇਆ ਦਾ ਮੋਹ, ਹੰਕਾਰ, ਈਰਖਾ, ਇਹਨਾਂ ਸਾਰੇ ਵਿਕਾਰਾਂ ਨੂੰ ਮਾਨੋ ਜੂਏ ਦੀ ਬਾਜੀ ਵਿੱਚ ਖੇਡ ਕੇ ਹਾਰ ਜਾਂਦੇ ਹਨ, ਹਾਰ ਦਿੰਦੇ ਹਨ। ਐਂ ਕਹਿ ਲਓ, ਇਹ ਸੌਖਾ ਸਮਝਾਇਆ ਜੀ। ਜਿਵੇਂ ਜੂਆ ਖੇਡਣ ਵਾਲੇ ਇੱਕ ਹਾਰ ਗਿਆ, ਸਭ ਕੁਛ ਹੀ ਹਾਰ ਗਿਆ, ਘਰ-ਬਾਰ ਵੀ ਹਾਰ ਗਿਆ। ਪਾਂਡਵਾਂ ਨੇ ਦਰੋਪਦੀ ਵੀ ਜੂਏ 'ਚ ਹਾਰਤੀ ਸੀ। ਦੇਖੋ, ਉਹ ਸਭ ਕੁਛ ਹੀ ਹਾਰ ਜਾਂਦਾ ਜਿਵੇਂ। ਇਸੇ ਤਰ੍ਹਾਂ ਹੀ ਮਹਾਰਾਜ ਨੇ ਦੱਸਿਆ ਵੀ ਜੇ ਭਾਈ ਮਨੁੱਖ, ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਮਿਲ ਬੈਠਦਾ ਹੈ, ਉਹ ਕਾਮ ਕ੍ਰੋਧ ਮਾਇਆ ਦਾ ਮੋਹ, ਹੰਕਾਰ, ਈਰਖਾ, ਇਹਨਾਂ ਸਾਰੇ ਵਿਕਾਰਾਂ ਨੂੰ ਮਾਨੋ ਜੂਏ ਦੀ ਬਾਜੀ ਵਿੱਚ ਖੇਡ ਕੇ ਹਾਰ ਗਿਆ। ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੇ ਗ੍ਰਹਿ ਭੀਤਰ ਬਾਰੇ। ਸਤ ਸੰਤੋਖ ਦਇਆ ਧਰਮ ਸੱਚ, ਇਹ ਆਪਣੇ ਗ੍ਰਹਿ ਭੀਤਰ ਬਾਰੇ। ਮਹਾਰਾਜ ਨੇ ਸਮਝਾਉਣਾ ਕੀਤਾ, ਅਤੇ ਸਤ ਸੰਤੋਖ ਦਇਆ, ਸਤ ਸੰਤੋਖ ਦਇਆ ਧਰਮ ਸੱਚ, ਇਹਨਾਂ ਗੁਣਾਂ ਨੂੰ ਆਪਣੇ ਹਿਰਦੇ ਘਰ ਵਿੱਚ ਲੈ ਆਉਂਦਾ ਹੈ।
ਮਾੜੀਆਂ ਵਹਿਬਤਾਂ ਜੂਏ 'ਚ ਜਿਵੇਂ ਜੁਆਰੀ ਹਾਰ ਜਾਂਦਾ ਜੂਏ 'ਚ ਆਪਣਾ ਸਾਰੇ ਘਰ ਦਾ ਸਮਾਨ, ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ ਆਪਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾੜੀਆਂ ਵਹਿਬਤਾਂ ਹਾਰ ਜਾਂਦਾ ਤੇ ਸਤ, ਸੰਤੋਖ, ਦਇਆ, ਧਰਮ, ਸੱਚ, ਇਹਨਾਂ ਗੁਣਾਂ ਨੂੰ ਆਪਣੇ ਹਿਰਦੇ ਘਰ ਵਿੱਚ ਲੈ ਆਉਂਦਾ ਹੈ। ਜਨਮ ਮਰਨ ਚੂਕੇ ਸਭ ਭਾਰੇ। ਮਹਾਰਾਜ ਕਹਿੰਦੇ, ਹੇ ਭਾਈ, ਉਸ ਦੇ ਜਨਮ ਮਰਨ ਦੇ ਗੇੜ ਮੁੱਕ ਜਾਂਦੇ ਹਨ। ਆਪਣੇ ਆਪ ਆਪਣੇ ਸਿਰ ਉੱਤੇ ਲਈਆਂ ਜ਼ਿੰਮੇਵਾਰੀਆਂ ਮੁੱਕ ਗਈਆਂ। ਹੇ ਭਾਈ, ਉਸ ਦੇ ਜਨਮ ਮਰਨ ਦੇ ਗੇੜ ਮੁੱਕ ਗਏ, ਉਸ ਦੀਆਂ ਆਪਣੇ ਆਪ ਆਪਣੇ ਸਿਰ ਉੱਤੇ ਲਈਆਂ ਜ਼ਿੰਮੇਵਾਰੀਆਂ ਮੁੱਕ ਗਈਆਂ। ਮਿਲਤ ਸੰਗ ਭਇਓ ਮਨ ਨਿਰਮਲ, ਗੁਰ ਪੂਰੇ ਲੈ ਖਿਨ ਮਹਿ ਤਾਰੇ। ਮਹਾਰਾਜ ਕਹਿੰਦੇ, ਸਾਧ ਸੰਗਤ ਵਿੱਚ ਮਿਲ ਬੈਠਿਆਂ ਮਨ ਪਵਿੱਤਰ ਹੋ ਜਾਂਦਾ ਹੈ ਤੇ ਸਾਧ ਸੰਗਤ ਵਿੱਚ ਬੈਠਣ ਵਾਲੇ ਨੂੰ ਪੂਰੇ ਗੁਰੂ ਨੇ ਇੱਕ ਖਿੰਨ ਵਿੱਚ ਵਿਕਾਰਾਂ ਦੇ ਸਮੁੰਦਰਾਂ ਤੋਂ ਪਾਰ ਲੰਘਾ ਦਿੱਤਾ, ਵਿਕਾਰਾਂ ਦੇ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਸਭ ਕੀ ਰੇਨ ਹੋਏ ਰਹੇ ਮਨੁਆ, ਸਗਲੇ ਦੀਸੇ ਮੀਤ ਪਿਆਰੇ। ਇਹ ਹੁਣ ਜਦੋਂ ਅਵਸਥਾ ਬਣਦੀ ਆ ਨਾ ਵੀ ਜਿਹੜਾ ਮਨੁੱਖ ਸੰਗਤ ਵਿੱਚ ਬੈਠਦਾ ਹੈ, ਉਸ ਦਾ ਮਨ ਸਭਨਾਂ ਦੀ ਚਰਨ ਧੂੜ ਬਣ ਜਾਂਦਾ ਹੈ। ਚਰਨ ਧੂੜ ਮਤਲਬ ਬਣਦਾ ਹੈ ਭਾਵ ਵੀ ਸਾਰਿਆਂ ਨਾਲ ਪਿਆਰ ਪੈ ਜਾਂਦਾ ਉਹਦਾ। ਉਸ ਨੂੰ ਸ੍ਰਿਸ਼ਟੀ ਦੇ ਸਾਰੇ ਜੀਵ ਪਿਆਰੇ ਮਿੱਤਰ ਦਿਸਦੇ ਹਨ। ਫਿਰ ਈਰਖਾ ਦਵੈਤ ਨਹੀਂ, ਕਿਸੇ ਤੇ ਸੜਦਾ ਬਲਦਾ ਨਹੀਂ। ਜਦੋਂ ਮਾੜੀ ਮੱਤ ਆ, ਫਿਰ ਹਰੇਕ ਨਾਲ ਜੀਵ, ਇਸਤਰੀ ਜੀਵ, ਘਰ ਪਰਿਵਾਰ ਦੇ ਨਾਲ ਈਰਖਾ ਕਰੀ ਜਾਂਦਾ। ਇਹ ਮਾੜੀ ਮੱਤ ਦੀਆਂ ਨਿਸ਼ਾਨੀਆਂ। ਜੇ ਸਭ ਨਾਲ ਪਿਆਰ ਆ ਤਾਂ ਫੇਰ ਭਾਈ ਚੰਗੀ ਮੱਤ ਦੀ ਨਿਸ਼ਾਨੀ ਆ। ਇੱਥੇ ਲਿਖਿਆ, ਹੇ ਭਾਈ, ਜਿਹੜਾ ਮਨੁੱਖ ਸੰਗਤ ਵਿੱਚ ਬੈਠਦਾ ਹੈ, ਉਸ ਦਾ ਮਨ ਸਭਨਾਂ ਦੀ ਚਰਨ ਧੂੜ ਬਣ ਜਾਂਦਾ ਹੈ। ਉਸ ਨੂੰ ਸ੍ਰਿਸ਼ਟੀ ਦੇ ਸਾਰੇ ਜੀਵ ਪਿਆਰੇ ਮਿੱਤਰ ਦਿਸਦੇ ਹਨ। ਫਿਰ ਕੋਈ ਬੈਰੀ ਬੇਗਾਨਾ ਨਹੀਂ ਦਿਸਦਾ। ਸਭ ਮਧੇ ਰਵਿਆ ਮੇਰਾ ਠਾਕੁਰ, ਸਭ ਮਧੇ ਰਵਿਆ ਮੇਰਾ ਠਾਕੁਰ, ਦਾਨ ਦੇਤ ਸਭ ਜੀ ਸੁਮਾਰੇ। ਉਸ ਨੂੰ ਪ੍ਰਤੱਖ ਦਿਸਦਾ ਹੈ ਕਿ ਪਿਆਰਾ ਪਾਲਣਹਾਰ ਪ੍ਰਭੂ ਸਭ ਜੀਵਾਂ ਵਿੱਚ ਮੌਜੂਦ ਹੈ ਤੇ ਸਭ ਜੀਵਾਂ ਨੂੰ ਦਾਤਾਂ ਦੇ ਦੇ ਕੇ ਸਭ ਦੀ ਸੰਭਾਲ ਕਰ ਰਿਹਾ ਹੈ।
ਏਕੋ ਏਕ ਆਪ ਏਕ ਏਕੇ, ਏਕੇ ਹੈ ਸਗਲਾ ਪਸਾਰੇ। ਏਕੋ ਏਕ ਆਪ ਇੱਕ ਏਕੇ, ਏਕੇ ਹੈ ਸਗਲਾ ਪਸਾਰੇ। ਮਹਾਰਾਜ ਕਹਿੰਦੇ, ਹੇ ਭਾਈ, ਜਿਹੜੇ ਮਨੁੱਖ ਸਾਧ ਸੰਗਤ ਵਿੱਚ ਆਉਂਦੇ ਹਨ, ਉਹਨਾਂ ਨੂੰ ਨਿਸ਼ਚਾ ਬਣ ਜਾਂਦਾ ਹੈ ਕਿ ਸਾਰੇ ਸੰਸਾਰ ਵਿੱਚ ਪਰਮਾਤਮਾ ਆਪ ਹੀ ਆਪ ਵਸ ਰਿਹਾ ਹੈ। ਇਹ ਸਾਰਾ ਜਗਤ ਉਸ ਇੱਕ ਪਰਮਾਤਮਾ ਦਾ ਹੀ ਖਿਲਾਰਾ ਹੈ। ਜਪ ਜਪ ਹੋਵੇ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਜਪ ਜਪ ਹੋਏ ਸਗਲ ਸਾਧ ਜਨ, ਏਕ ਨਾਮ ਧਿਆਏ ਬਹੁਤ ਉਧਾਰੇ। ਮਹਾਰਾਜ ਕਹਿੰਦੇ, ਪਰਮਾਤਮਾ ਦਾ ਨਾਮ ਸਿਮਰ ਕੇ ਸਿਮਰ ਕੇ ਉਹ ਸਾਰੇ ਮਨੁੱਖ ਗੁਰਮੁਖ ਬਣ ਜਾਂਦੇ ਹਨ। ਇੱਕ ਪਰਮਾਤਮਾ ਦੇ ਨਾਮ ਦਾ ਧਿਆਨ ਧਰ ਕੇ ਉਹ ਹੋਰ ਅਨੇਕਾਂ ਨੂੰ ਵਿਕਾਰਾਂ ਤੋਂ ਬਚਾ ਲੈਂਦੇ ਹਨ। ਗਹਿਰ ਗੰਭੀਰ ਬੇਅੰਤ ਗੁਸਾਈ, ਅੰਤ ਨਹੀਂ ਕਿਸ ਪਾਰਾਵਾਰੇ। ਹੇ ਡੂੰਘੇ ਪ੍ਰਭੂ, ਹੇ ਵੱਡੇ ਜਿਗਰੇ ਵਾਲੇ ਪ੍ਰਭੂ, ਹੇ ਬੇਅੰਤ ਗੁਸਾਈ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਤੇਰੀ ਹਸਤੀ ਦਾ ਉਰਲਾ ਤੇ ਪਰਲਾ ਬੰਨਾ ਨਹੀਂ ਲੱਭ ਸਕਦਾ। ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ, ਧਿਆਏ ਧਿਆਏ ਪ੍ਰਭ ਕੋ ਨਮਸਕਾਰੇ। ਹੇ ਨਾਨਕ, ਜਿਹੜਾ ਵੀ ਕੋਈ ਜੀਵ ਤੇਰੇ ਗੁਣ ਗਾਉਂਦਾ ਹੈ, ਜਿਹੜਾ ਵੀ ਕੋਈ ਤੇਰਾ ਨਾਮ ਸਿਮਰ ਸਿਮਰ ਕੇ ਤੇਰੇ ਅੱਗੇ ਸਿਰ ਨਿਵਾਉਂਦਾ ਹੈ, ਉਹ ਇਸ ਸਭ ਕੁਝ ਤੇਰੀ ਮਿਹਰ ਨਾਲ ਹੀ ਕਰਦਾ ਹੈ। ਆਸਾ ਮਹੱਲਾ ਪੰਜਵਾਂ। ਤੂੰ ਬੇਅੰਤ ਅਵਗਤ ਅਗੋਚਰ, ਇਹ ਸਭ ਤੇਰਾ ਆਕਾਰ। ਕਿਆ ਹਮ ਜੰਤ ਕਰੇ ਚਤੁਰਾਈ, ਜਾਂ ਸਭ ਕਿਛ ਤੁਝੈ ਮਝਾਰ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਠਾਕੁਰ, ਤੂੰ ਬੇਅੰਤ ਹੈ, ਤੂੰ ਅਦ੍ਰਿਸ਼ਟ ਹੈ, ਤੂੰ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਇਹ ਦਿਸਦਾ ਜਗਤ ਸਾਰਾ ਤੇਰਾ ਹੀ ਰਚਿਆ ਹੋਇਆ ਹੈ। ਅਸੀਂ ਤੇਰੇ ਪੈਦਾ ਕੀਤੇ ਹੋਏ ਜੀਵ ਤੇਰੇ ਸਾਹਮਣੇ ਆਪਣੀ ਲਿਆਕਤ ਦਾ ਕੀ ਵਿਖਾਵਾ ਕਰ ਸਕਦੇ ਹਾਂ? ਜੋ ਕੁਝ ਹੋ ਰਿਹਾ ਹੈ, ਸਭ ਤੇਰੇ ਹੁਕਮ ਅੰਦਰ ਹੋ ਰਿਹਾ ਹੈ। ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ।
ਹੇ ਮੇਰੇ ਸਤਿਗੁਰੂ, ਆਪਣੇ ਬੱਚਿਆਂ ਨੂੰ ਆਪਣਾ ਕੌਤਕ ਵਰਤਾ ਕੇ ਵਿਕਾਰਾਂ ਤੋਂ ਬਚਾਈ ਰੱਖ। ਦੇਹ ਸੁਮਤ ਸਦਾ ਗੁਣ ਗਾਵਾਂ, ਮੇਰੇ ਠਾਕੁਰ ਅਗਮ ਅਪਾਰ। ਹੇ ਮੇਰੇ ਅਪਹੁੰਚ ਤੇ ਬੇਅੰਤ ਠਾਕੁਰ, ਮੈਨੂੰ ਸੁਚੱਜੀ ਮੱਤ ਦੇ, ਮੈਂ ਸਦਾ ਤੇਰੇ ਗੁਣ ਗਾਉਂਦਾ ਰਹਾਂ। ਜੈਸੇ ਜਨਨ ਜਠਰ ਮਹਿ ਪ੍ਰਾਨੀ, ਉਹ ਰਹਤਾ ਨਾਮ ਆਧਾਰ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਠਾਕੁਰ, ਇਹ ਤੇਰਾ ਹੀ ਚੋਜ ਹੈ। ਜਿਵੇਂ ਜੀਵ ਮਾਂ ਦੇ ਪੇਟ ਵਿੱਚ ਰਹਿੰਦਾ ਹੋਇਆ ਤੇਰੇ ਨਾਮ ਦੇ ਆਸਰੇ ਜਿਉਂਦਾ ਹੈ, ਇਸੇ ਤਰ੍ਹਾਂ ਆਨੰਦ ਕਰੇ ਸਾਸ ਸਾਸ ਸਮਾਰੇ, ਨਾ ਪੋਹੇ ਅਗਨਾਰ। ਮਾਂ ਦੇ ਪੇਟ ਵਿੱਚ ਉਹ ਹਰੇਕ ਸਾਹ ਦੇ ਨਾਲ ਤੇਰਾ ਨਾਮ ਯਾਦ ਕਰਦਾ ਹੈ ਤੇ ਆਤਮਿਕ ਆਨੰਦ ਮਾਣਦਾ ਹੈ।